ਲੈਣ ਨਵੀਂ ਲੈਣ ਯਾਰ, ਕੋਈ ਪਰਮਿਸ਼ਨ ਨਹੀਂ।
ਆਹ ਦੇਖੋ ਜੀ ਗੁਰਜੰਟ ਜੀ, ਆਓ ਦਿਖਾ ਦਿਓ। ਇਹ ਉਹ ਗੱਡਣੇ ਵਾਲੀ ਵੀ ਆਈ ਵੀ ਹੈ ਮਸ਼ੀਨ। ਹਾਂ ਹਾਂ ਜੀ, ਨਹੀਂ ਗੱਡਣੇ ਵਾਲੀ ਵੀ ਆਈ ਵੀ ਆ।
ਬਰਨਾਲੇ ਦੇ ਪੋਲ ਮੰਗਾ ਲਏ, ਏਰੀਏ ਨੂੰ ਪਤਾ ਹੀ ਨਹੀਂ,
ਉਹ ਵੀ ਦਿਖਾ ਦਿਓ ਜਿਹਦੇ ਚ ਪਰਮਿਸ਼ਨ ਦਿਖਾ
ਪਰ ਮੈਂ ਦਿਖਾਤੀ
ਏਰੀਏ ਨੂੰ ਪਤਾ ਹੀ ਨਹੀਂ। ਚਮਕੌਰ ਸਾਹਿਬ ਬਿਜਲੀ ਬੋਰਡ ਨੂੰ ਬਰਨਾਲੇ ਦੇ ਪੋਲ ਮੰਗਾ ਲਏ।
ਤੇ ਆਇਓ ਗੁਰਜੰਟ ਜੀ। ਨਹੀਂ ਨਹੀਂ, ਆ ਜਾਓ। ਇਹ ਹੁਣ ਇੱਥੇ ਹੁਣ ਬਿਜਲੀ ਮਹਿਕਮਾ ਵੀ ਝੂਠ ਬੋਲਦਾ, ਜਿਹੜਾ ਬਿਜਲੀ ਮਹਿਕਮਾ ਇਹ ਵੀ ਮੂਰਖ ਬਣਾ ਰਿਹਾ।
ਇਹ ਵੀ ਸਾਬਤ ਹੋ ਗਿਆ ਹੁਣ। ਹਾਂਜੀ,
ਆਓ ਜੀ,
ਜਿਹੜਾ ਬੰਦਾ ਇਹਨਾਂ ਨੂੰ ਜ਼ਮੀਨਾਂ, ਜਿਹੜਾ ਬੰਦਾ ਜ਼ਮੀਨਾਂ ਦਵਾਉਂਦਾ ਨਾ, ਉਹ ਬੰਦੇ ਨੇ।
ਨਹੀਂ ਨਹੀਂ ਜੀ ਲੱਖੀ ਵੀਰ, ਬਿਜਲੀ ਬੋਰਡ ਦਾ ਵੀ ਪੋਲ ਖੁੱਲ ਗਈ, ਬਿਜਲੀ ਬੋਰਡ ਦੀ ਪੋਲ ਖੁੱਲ ਗਈ।
ਆਹ ਦੇਖ ਲਓ ਜੀ,
ਆ ਗਈ ਉਹਨਾਂ ਦੀ ਮਸ਼ੀਨ, ਕਿਵੇਂ ਆ ਗਈ?
ਨਹੀਂ ਨਹੀਂ, ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੇ ਮੁੰਡੇ ਲਾਈਨਮੈਨ ਆਏ ਹੋਏ ਤੇ ਉਰੇ, ਉਹਨਾਂ ਨੇ ਦੋ ਨੇ ਇਹਨਾਂ ਨੂੰ ਰੋਕ ਕੇ ਵਿੱਚ ਕਿਹਾ ਵੀ ਮੋੜ ਲਾ।
ਹਾਂਜੀ, ਉਹ ਬਾਬਾ ਜੀ
ਹਾਂ, ਉਰੇ ਦੇ ਗਏ ਆ ਜਿਹੜੇ ਰੋਡੇ ਰੋਡੇ ਤੇ।
ਬਿਜਲੀ ਮਹਿਕਮੇ ਵਾਲੇ ਨੇ
ਉਰੇ ਆ ਕੇ ਸਫਾਈ,
ਹਾਂ ਹਾਂ, ਸਾਡੇ ਸਾਹਮਣੇ ਸੀਗਾ ਵੀ ਹੁਣ ਨਹੀਂ ਮੁੜਨੀ ਹੈਗੀ ਇਹ।
ਉਹ ਪੋਲ ਲਾਉਣ ਆਏ ਤੇ ਉਰੇ ਆ ਕੇ ਸਫਾਈ ਦੇ ਗਏ ਆਪਾਂ ਨੂੰ। ਉਹ ਪੋਲ ਲਾਉਣੇ ਆਏ ਤੇ ਝੂਠ ਬੋਲ ਕੇ।
ਝੂਠ ਬੋਲ ਗਏ। ਇਹ ਮਹਿਕਮੇ ਨੇ ਦੇਖ ਲਓ ਜੀ, ਇਹ ਬੁਲਾਇਆ ਹੈ, ਇਹ ਸਰਕਾਰੀ ਮਹਿਕਮੇ ਦੇ ਨਾਲ ਆ, ਇਹ ਬਿਜਲੀ ਮਹਿਕਮਾ ਵੀ ਨਾਲ ਰਲਿਆ ਹੋਇਆ, ਪੈਸੇ ਖਾਦੇ ਹੋਏ ਨੇ ਸਾਰਿਆਂ ਨੇ, ਤੇ SHO Chamkaur Sahib ਉਹ ਨਾਲ ਰਲਿਆ ਹੋਇਆ, ਉਹਨੂੰ ਐ ਮੈਂ ਡੰਡੇ ਨਾਲ ਭਜਾਊਂਗਾ ਲੋਕਾਂ ਨੂੰ।
ਪੁਲਿਸ ਪ੍ਰਸ਼ਾਸਨ ਆਇਆ ਜੀ, ਕੀ ਗੱਲ ਹੋਈ ਹੁਣ?
ਪੁਲਿਸ ਪ੍ਰਸ਼ਾਸਨ ਨਾਲ ਰਲਿਆ ਹੋਇਆ।
ਕੀ ਗੱਲ ਹੋਈ ਹੈ ਜੀ ਹੁਣ ਪੁਲਿਸ ਨਾਲ?
ਉਹ ਕਹਿੰਦੇ ਜੀ, ਉਹ ਕਹਿੰਦੇ ਅਸੀਂ ਮੰਗਾਈ ਨਹੀਂ, ਇਹਨੂੰ ਜਾਣ ਦਿਓ ਗੱਡੀ ਨੂੰ। ਤੇ ਆਹ ਬਿੱਲ, ਆਹ ਬਿੱਲ ਤੇ ਰਿਕਾਰਡਿੰਗਾਂ ਸਾਡੇ ਕੋਲ ਕੱਲੇ ਕੱਲੇ ਦੀਆਂ, ਜਿਨ੍ਹਾਂ ਨੇ ਭੇਜਿਆ ਵੀ ਰੁਚੀ ਦਾ ਪੇਪਰ ਮਿਲਨੇ ਮੰਗਾਇਆ, ਇਹਨਾਂ ਦਾ ਕੰਟਰੈਕਟਰ ਉਹਨੇ ਮੰਗਾਇਆ।
ਆਹ ਟਰੈਕਟਰ ਆ ਗਿਆ ਹੋਇਆ ਕੱਢਣ ਵਾਸਤੇ।
ਤੇ ਸ਼ਰਮੇ ਦੀ ਵੀਡੀਓ ਸਾਡੇ ਕੋਲ ਰਿਕਾਰਡ ਇੱਥੇ, ਜਿਹਦੇ ਵਿੱਚੋਂ ਕਹਿੰਦਾ ਵੀ ਅਸੀਂ ਲਾਈਨ ਖਿੱਚਣ ਲੱਗੇ ਤੇ ਨਵੀਂ ਵੀ ਤਾਰ ਥੱਲੇ ਆ, ਅਸੀਂ ਉੱਪਰ ਕਰਨੀ ਸੀ। ਉਹਨੂੰ ਪੁੱਛਿਆ ਵੀ ਐਸਟੀਮੇਟ ਬਿਜਲੀ ਮਹਿਕਮੇ ਦਾ ਹੈ ਨਹੀਂ, ਜੇਈ ਨੂੰ ਪੁੱਛਿਆ, ਐਸਡੀ ਨੂੰ ਪੁੱਛਿਆ, ਮੁੱਕਰ ਗਏ। ਐਕਸ਼ਨ ਨੂੰ ਤੁਹਾਡੇ ਸਾਹਮਣੇ ਫੋਨ ਕੀਤਾ, ਮੁੱਕਰ ਗਏ। ਤੇ ਆਹ ਫਿਰ ਕਿੱਥੋਂ ਆਈ ਜਾਂਦਾ ਸਮਾਨ?
ਸਮਾਨ ਆਪਣੇ ਆਪ ਆਈ ਜਾਂਦਾ ਬਿਨਾਂ ਮੰਗਾਏ ਤੇ।
ਉਹ ਸਰਕਾਰੀ ਟਰੱਕ ਆਇਆ, ਉਹ ਕਿੱਥੋਂ ਆ ਗਿਆ? ਦੂਜੇ ਤਰ੍ਹਾਂ ਜੀ ਇਹ ਸਿੱਧਾ ਨਹੀਂ ਚੱਲਣਾ ਵੀ ਉਹ ਕਿੱਥੋਂ ਆ ਗਿਆ? ਹੁਣ ਸਰਕਾਰੀ ਗੱਡੀ ਲੈ ਕੇ ਆ ਰਹੀ ਆ, ਉਹ ਬੰਦਾ ਸਪਲਾਈ ਦੇ ਰਿਹਾ ਜਿਹੜਾ ਸਰਕਾਰ ਨਾਲ ਕੰਟਰੈਕਟਰ ਆ, ਜਿਹਨੇ ਸਰਕਾਰ ਨੂੰ ਸਪਲਾਈਆਂ ਕਰਨੀਆਂ। ਜੈ ਸ਼੍ਰੀ ਕੇਬਲ ਕੋਈ ਇਹ ਠੀਕ ਹੈ ਜੀ। ਸਰਕਾਰੀ ਕੰਟਰੈਕਟ ਗੱਡੀ ਤੇ ਆ ਰਿਹਾ, ਲਾਲ ਅੱਖਰਾਂ ਦੇ ਵਿੱਚ ਮਹਿਕਮੇ ਦਾ ਨਾਮ ਲਿਖਿਆ ਵਾ, ਐਮਰਜੈਂਸੀ ਡਿਊਟੀ ਲਿਖਿਆ ਵਾ। ਆਹ ਸਰਕਾਰੀ ਲਾਈਨ ਵਿੱਚ ਜਿਹੜੇ ਸਰਕਾਰੀ ਖੰਭੇ ਕੱਢਦਾ, ਇਹ ਮਸ਼ੀਨ ਆਈ ਵੀ ਹੈ ਇੱਥੇ, ਤੇ ਕਹਿੰਦੇ ਸਾਨੂੰ ਪਤਾ ਨਹੀਂ।
ਨੌਲੇਜ ਨਹੀਂ ਸਾਡੀ ਚ ਕਹਿੰਦੇ।
ਮਤਲਬ ਇਹ ਆਪਣੇ ਆਪ ਨੂੰ ਚਲਾਕ ਸਮਝਦੇ ਆ ਜਾਂ ਸ਼੍ਰੀ ਚਮਕੌਰ ਸਾਹਿਬ ਇਲਾਕੇ ਦੀ ਸੰਗਤ ਨੂੰ ਬੇਵਕੂਫ ਸਮਝਦੇ ਆ?
ਨਹੀਂ, ਇਹ ਸਰਕਾਰੀ
ਆਹ ਸ਼ਰਮੇ ਦੀ ਵੀਡੀਓ ਆ ਸਾਡੇ ਕੋਲ ਇੱਥੇ, ਉਹਨੇ ਕਿਹਾ ਸਾਡੇ ਕੋਲ ਇੱਥੇ।
ਨਹੀਂ, ਜੇ ਸਰਕਾਰ ਤੇ ਕਢਾਉਣੇ ਆ, ਇਹਦੇ 'ਤੇ ਮੋਹਰ ਦਿਖਾਓ।
ਹੁਣ ਮੋਹਰ ਨਹੀਂ ਹੈਗੀ ਇਹਨਾਂ ਪਰ, ਆ ਜਾਓ ਹੁਣ ਇਹਦੇ ਪਰ ਵੀ ਪਰਚਾ ਹੋਊਗਾ ਜਾਲੀ ਸਮਾਨ ਦਾ।
ਖੰਬੇ ਪਰ ਆ ਜਾਓ, ਕੋਈ ਇੱਕ ਮੋਹਰ ਵੀ ਨਹੀਂ, ਜਾਲੀ ਸਮਾਨ ਹੈ ਸਾਰਾ ਹੀ।
ਨਹੀਂ ਇਹਨੂੰ ਅੱਗ ਲਾਏਂਗੇ ਇੱਥੇ, ਹੁਣ ਇਹਦੀ ਨਿਸ਼ਾਨੀ ਬਣਾ ਦੇਣੀ ਆ ਹੁਣ ਇਹਨਾਂ ਨੇ।
ਆਹ ਦੇਖ ਲਓ, ਇਹਦੇ ਪਰ ਇੱਕ ਵੀ ਮੋਹਰ ਨਹੀਂ ਹੈਗੀ ਕਿਸੇ ਦੀ ਵੀ।
ਇਹ ਪੇਪਰ ਮਿਲ ਦੀ ਗੱਲ ਕਰਦੇ ਆ, ਅਸੀਂ ਤੈਨੂੰ ਪੋਲ ਨਹੀਂ ਲੱਗਣ ਦੇਣਾ ਇਹਨਾਂ ਦਾ ਇੱਥੇ। ਲਾ ਇਹਦੇ ਪਰਾਲੀ, ਉਹ ਚੱਕ ਉੱਥੋਂ, ਲਾ ਇਹਦੇ ਟਾਇਰਾਂ ਨੂੰ, ਕਿਤੇ ਨਹੀਂ ਹੁੰਦਾ ਕੁਛ ਐਵੇਂ ਜਿਵੇਂ ਪ੍ਰਸ਼ਾਸਨ ਸੁਣਦਾ ਨਹੀਂ।
ਇੱਕ ਪਾਸੇ ਦਾ ਸਾਡੇ ਦਾ ਪ੍ਰਸ਼ਾਸਨ ਭੇਜ ਰਿਹਾ ਟਰੈਕਟਰ ਉਹਨਾਂ ਨੂੰ ਲਾਉਣ ਵਾਸਤੇ, ਦੂਏ ਪਾਸੇ ਇਹ ਕਹਿ ਰਹੇ ਆ ਜੀ ਖੰਭੇ ਕਢਾਉਣੇ ਆ। ਠੀਕ ਆ, ਉਹ ਕਹਿੰਦੇ ਅਸੀਂ ਬਿਨਾਂ ਟੈਂਡਰ ਤੋਂ ਭੇਜ ਨਹੀਂ ਸਕਦੇ ਖੰਭੇ।
ਔਰ ਜਿੰਦੂ ਵੀਰ ਰੋਕਿਓ, ਬਾਬਾ ਜੀ ਨੂੰ ਰੋਕੋ।
ਆਹ ਖੰਭੇ ਭੇਜੇ ਆ, ਪਰ ਇੱਕ ਵੀ ਮੋਹਰ ਨਹੀਂ। ਹੁਣ ਇਹਨਾਂ ਨੇ ਕਹਿਣਾ ਵੀ ਇਹ ਪ੍ਰਾਈਵੇਟ ਆ ਜੀ ਇਹ ਤਾਂ ਖੰਭੇ, ਪਰ ਇਹ ਪ੍ਰਾਈਵੇਟ ਨਹੀਂ ਹੈਗੇ, ਇਹ ਸਰਕਾਰ ਨਾਲ ਮਿਲੀ ਹੋਈ ਇਹਨਾਂ ਦੇ।
ਹਾਂ ਲਾਓ ਲਾਓ ਲਾਓ, ਹਟ ਪਿੱਛੇ ਬਾਈ। ਨਾ ਨਾ ਨਾ,
ਇਹ 51 ਲੱਖ ਦੀ ਦੇਣ ਆ ਸਾਨੂੰ, ਜਿਹੜਾ 51 ਲੱਖ ਰੁਪਏ ਇਹਨਾਂ ਨੇ ਦਿੱਤਾ ਨਾ, ਉਹਦੇ ਬਦਲੇ ਖੰਭੇ ਆ ਰਹੇ ਇਹਨਾਂ ਨੂੰ।
ਲਾ ਇਹਦੇ ਟਾਇਰਾਂ ਨੂੰ, ਭੈਣ ਚੋ ਅੱਗ ਲਾਈ ਇਹਨਾਂ ਨੂੰ ਉੱਥੇ। ਇਹ ਕਹਿੰਦਾ ਗੱਡੀ ਇਹਨਾਂ ਨੇ ਨਹੀਂ ਮੰਗਾਈ ਜੀ, ਕੋਈ ਰੌਲਾ ਨਹੀਂ, ਨੂੰ ਅੱਗ ਲਾਉਣ ਲੱਗੇ ਅਸੀਂ।
ਲਵਾਰਸਾ ਹੈ ਜੀ,
ਹਾਂਜੀ।
ਇਹ ਲਵਾਰਸਾ ਕਹਿੰਦੇ, ਲਵਾਰਸ ਗੱਡੀ ਹੈ।
ਲਵਾਰਸਾ ਕਹਿੰਦੇ ਗੱਡੀ।
ਲਿਆਓ ਮਾਚਿਸ।
ਨਾ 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 ਨਾ, ਤੁਸੀਂ ਸਾਡੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਆ। ਨਹੀਂ ਨਹੀਂ ਨਹੀਂ, ਤੁਸੀਂ ਸਾਡੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਹੋ ਤੁਸੀਂ। ਨਹੀਂ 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 ਨਹੀਂ, ਫਿਰ ਤੁਸੀਂ ਕਿਵੇਂ ਉਹਦੀ ਕਾਰਵਾਈ ਕਰਦੇ ਹੋ ਤੁਸੀਂ?
ਇਹ ਕਿੱਥੇ ਆ ਯਾਰ ਫਿਰ?
ਤੁਹਾਨੂੰ ਕਿਵੇਂ ਪਤਾ ਕਿਹਦੀ ਗੱਡੀ ਹੈ? ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਜੀ ਮਾਰਨੇ ਹੈਗੇ, ਇਹ ਧੱਕੇ ਨਹੀਂ ਮਾਰਨੇ।
ਨਹੀਂ ਨਹੀਂ, ਫਿਰ ਕਿੱਥੇ ਆਈ ਜਦ ਸਰ? ਫਿਰ ਇਹਨੂੰ ਕਿਹੜਾ ਰੋਕਿਆ ਜੀ?
ਇਹਦਾ ਕਰੋ ਕਾਰਵਾਈ ਫਿਰ, ਕਾਰਵਾਈ ਕਿਉਂ ਨਹੀਂ ਕਰਦੇ ਤੁਸੀਂ?
ਇਹ ਪ੍ਰਾਈਵੇਟ ਹੈ। ਅਸੀਂ ਪਹਿਲਾਂ ਵੀ ਵੋਟਾਂ ਤੇ ਆਏ ਜੀ, ਪਹਿਲਾਂ ਵੀ ਵੋਟਾਂ ਤੇ ਆਏ ਜੀ, ਸਰ, ਪਹਿਲਾਂ ਵੀ ਤੇ ਆਏ ਜੀ।
ਕਾਰਵਾਈ ਕਰੋ ਤੁਸੀਂ, ਕਾਰਵਾਈ ਕਰੋ, ਕਾਰਵਾਈ ਕਰੋ ਇਹਨਾਂ ਪਰ। ਇਹ ਕਿਵੇਂ ਆ ਸਕਦੇ ਆ ਫਿਰ?
ਤੁਸੀਂ ਕਿਹੜਾ ਅੱਗ ਲਾ ਦੂਗੇ?
ਕਿਉਂ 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 ਨਹੀਂ ਲਾਉਂਗੇ?
ਇਹ ਕਿਵੇਂ ਫਿਰ ਧੱਕੇ ਨਾਲ ਥੋੜਾ ਲਾਉਂਗੇ ਜੀ?
ਸਾਡੇ ਇਲਾਕੇ ਨੂੰ ਅੱਗ ਕਿਵੇਂ ਲਾ ਸਕਦੇ ਆ?
ਨਹੀਂ, ਇਦਾਂ ਨਹੀਂ ਕਰ ਸਕਦੇ ਤੁਸੀਂ।
ਇਹ ਧੱਕੇ ਨਾਲ ਲਾਉਂਗੇ?
ਨਹੀਂ, ਤੁਹਾਡੀ ਗੱਡੀ ਆ, ਤੁਹਾਨੂੰ ਕਿਹਾ ਵੀ ਕਾਰਵਾਈ ਕਰੋ, ਫਿਰ ਕਰਦੇ ਕਿਉਂ ਨਹੀਂ?
ਮੇਰੀ ਤੇਰੀ ਵੀ ਨਹੀਂ ਹੈਗੀ। ਮੈਂ ਕਰ ਦੂੰਗਾ ਉਹ ਫਿਰ। ਮੈਂ ਕਰਦਾ ਕਰ ਨਹੀਂ, ਮੈਂ ਨਹੀਂ ਕਰਦਾ।
ਕਰੋਗੇ ਕਾਰਵਾਈ ਫਿਰ? ਮੰਗਾਓ ਹੁਣ, ਕਰੋ ਕਾਰਵਾਈ ਇੱਥੇ। ਨਹੀਂ ਨਹੀਂ, ਏਦਾਂ ਨਹੀਂ ਹੋਣਾ ਅਸੀਂ ਪਿੱਛੇ, ਏਦਾਂ ਨਹੀਂ ਹੋਣਾ ਅਸੀਂ ਪਿੱਛੇ, ਏਦਾਂ ਨਹੀਂ ਹੋਣਾ, ਏਦਾਂ ਨਹੀਂ।
ਨਹੀਂ ਲਾਉਣ ਦੇਣੀ ਅਸੀਂ। ਮੈਂ ਆਪਣੇ ਨੂੰ ਅੱਗ ਲਾਉਂਗਾ, ਤੈਨੂੰ ਵੀ ਲਾਉਂਗਾ।
ਫਿਰ ਅਸੀਂ ਵੀ ਤਿਆਰ, ਅਸੀਂ ਵੀ ਲਾ ਲਾਂਗੇ ਆਪਣੇ ਆਪ ਨੂੰ, ਲਾ ਲਾਂਗੇ ਫਿਰ।
ਲਾ ਲਓ ਫਿਰ।
ਇਹ ਨਹੀਂ ਹੋਣ ਦੇਣਾ ਅਸੀਂ, ਇਹ ਤਾਂ ਕਿਸੇ ਵੀ ਕੀਮਤ ਪਰ ਨਹੀਂ ਹੋਊਗਾ ਇੱਥੇ।
ਤੁਸੀਂ ਕਾਨੂੰਨ ਆਪਣੇ ਹੱਥ 'ਚ ਲੈ ਲੂਗੇ?
ਤੇ ਤੁਸੀਂ ਕਿਵੇਂ ਆ ਗਏ ਫਿਰ?
ਇਹ ਲੈ ਸਕਦੇ ਆ, ਤੁਸੀਂ ਲੈ
ਇਹ ਕਿਵੇਂ ਲੈ ਸਕਦੇ ਕਾਨੂੰਨ ਆਪਣੇ ਹੱਥ 'ਚ?
ਇਹ
ਸਕਦੇ ਆ, ਤੁਸੀਂ
ਇਹ ਲੈ ਸਕਦੇ ਆ?
ਲੈ ਸਕਦੇ ਜੀ,
ਲੈ ਸਕਦੇ ਆ,
ਨਹੀਂ ਲੈ ਸਕਦੇ।
ਇਹ ਲੈ ਸਕਦੇ ਜੀ,
ਇਹ ਲੈ ਸਕਦੇ ਆ?
ਤੁਸੀਂ ਲੈ ਕੋਈ ਵੀ ਨਹੀਂ ਲੈ
ਇਹ ਲੈ ਸਕਦੇ ਜੀ
ਇਹ ਲੈ ਸਕਦੇ ਆ? ਫਿਰ ਇਹਨਾਂ ਨੂੰ ਕਿਉਂ ਨੀ ਰੋਕਦੇ ਤੁਸੀਂ?
ਤੁਸੀਂ ਲੈ ਸਕਦੇ ਆ।
ਸਰ, ਇਹ ਲੈ ਸਕਦੇ
ਇਹਨਾਂ ਨੂੰ ਰੋਕੋ ਫਿਰ। ਉਧਰ ਕਿਉਂ ਨਹੀਂ ਰੋਕਦੇ? ਉਧਰ ਪੈਸਾ ਆਉਂਦਾ ਤਾਂ ਨਹੀਂ ਰੋਕਦੇ।
ਸ਼ਰਮੇ ਤੇ ਪਰਚਾ ਕਰੋ ਤੁਸੀਂ, ਜਿਹੜਾ ਪਹਿਲਾਂ ਕਹਿੰਦਾ ਮੈਂ ਮੰਗਾਈ ਹੈ, ਇਹ ਉਹਦੇ ਪਰ ਕਾਰਵਾਈ ਪਰਚਾ ਕਰੋ।
ਜਿਹਨੇ ਮੰਗਾਏ ਇੱਥੇ ਸਾਡੇ ਕੋਲ ਵੀਡੀਓ ਮੰਗਾਏ ਉਹਨੇ, ਕਰੋ ਪਰਚਾ ਤੇ ਕਾਰਵਾਈ ਕਰੋ। ਐਦਾਂ ਨਹੀਂ ਅਸੀਂ ਦੱਬਣਾ ਹੈਗਾ।
ਉਧਰ ਜਾ ਪਰਚਾ ਕਰੋ, ਨਹੀਂ ਸਭ
ਹਾਂ,
ਜਿਹੜੀ ਕਾਨੂੰਨੀ ਕਾਰਵਾਈ ਉਹ ਕਰਦੇ ਨਹੀਂ ਕਰੋ।
ਤੁਸੀਂ ਕਰੋ ਕਾਰਵਾਈ, ਇਹਨਾਂ ਕਿਉਂ ਨਹੀਂ ਕਰਦੇ?
4 ਮਹੀਨੇ ਹੋ ਗਏ ਦਰਖਾਸਤ ਦਿੱਤੀ ਨੂੰ,
ਰਵੀ, ਚੱਕ ਦੋ ਇਹਨੂੰ,
ਹਾਂ, ਪਹਿਲਾਂ
ਕੋਈ ਕਾਰਵਾਈ ਹੈ?
ਪੁਲੀ ਨੂੰ ਚੱਕ ਦੋ, ਕਾਲੂ ਨੂੰ ਲੈ ਲਾ। ਹੈਂ? ਰਵੀ, ਉਹ ਪੁਲੀ ਚੱਕ ਦੋ।
ਮੋਟਰਸਾਈਕਲ ਚੋਰੀ ਹੋਇਆ, ਧੋਣੇ ਪੈਸੇ ਲੈ ਕੇ ਚੱਕਿਆ ਹੋਇਆ ਚੋਰ, ਪਤਾ ਸਾਰਾ ਕੁਝ ਪਤਾ ਇਹਨਾਂ ਨੂੰ।
ਨਹੀਂ, ਮੈਂ ਕਹਿਣਾ ਉਹਨੂੰ।
ਆ ਦੀਵਾਲੀ ਨੂੰ ਚਮਕੌਰ ਸਾਹਿਬ ਦੀ ਕੱਲੀ ਕੱਲੀ ਦੁਕਾਨ ਪਰ ਲੁੱਟ ਕਰੀ ਉਹਨੇ।
ਦੱਸੋ, ਮੈਂ ਦਿੰਦਾ ਬਿਆਨ ਲਿਆ ਮੇਰੇ ਕਰੋ, ਮੇਰੇ ਬਿਆਨਾਂ ਪਰ ਕਸ਼ਮੀਰੀ ਲਾਲ ਪਰ ਕਰੋ ਪਰਚਾ ਜੀ।
ਹੈ
ਨਹੀਂ ਆ ਫਿਰ ਤੁਸੀਂ ਪੁਲਿਸ ਨਹੀਂ ਜੀ?
ਮੇਰੇ ਨਾਲ ਨਾ ਗੱਲ, ਜਿਹੜਾ ਮੇਰੇ ਕੋਲ ਹੈ ਹੀ ਨਹੀਂ ਮਸਲਾ, ਮੈਂ ਕਿੱਦਾਂ ਗੱਲ ਕਰਾਂ?
ਨਹੀਂ, ਤੁਸੀਂ ਮੁਲਾਜ਼ਮ ਨਹੀਂ? ਹੱਦ ਆ ਜੀ, ਮੇਰਾ ਰਿਪੋਰਟ ਪਈ ਹੈ ਮੇਰੀ ਉੱਥੇ, ਠੀਕ ਹੈ ਜੀ।
ਹੈ ਫਿਰ ਉੱਥੇ ਗੱਲ ਕਰ ਉਹਨਾਂ ਨਾਲ ਜਾ ਕੇ ਜਿਹਦੇ ਕੋਲ ਹੈਗਾ।
ਇਹ ਅਸੀਂ ਕਿਵੇਂ ਤੁਹਾਨੂੰ ਕਹੀਏ ਜੀ? ਇਹ ਸਾਡੇ ਨਾਲ ਹੋ ਰਿਹਾ ਧੱਕਾ ਹੋ ਰਿਹਾ ਸ਼ਰੇਆਮ।
ਤੈਨੂੰ ਆਏ ਤੁਹਾਡੇ ਲਈ ਆਇਆ ਸੀ, ਤੁਹਾਡੇ ਲਈ ਆਇਆ ਸੀ,
ਜਿਹੜਾ ਬੰਦਾ ਬੋਲਦਾ ਤੁਸੀਂ ਉਹਨਾਂ ਨੂੰ ਕਹਿੰਦੇ ਇੱਥੇ ਕਰੋ ਜੀ।
ਨਹੀਂ ਆਏ ਫਿਰ ਕਰੋ ਜੀ ਕਾਰਵਾਈ, ਬੁਲਾਓ ਜੀ ਉਹਨਾਂ ਨੂੰ।
ਤੁਹਾਡੇ ਲਈ ਆਇਆ ਸੀ।
ਹਾਂ, ਕਰਾਓ, ਬੁਲਾਓ ਜੀ ਉਹਨਾਂ ਨੂੰ।
ਲੈ ਲਿਖ ਕੇ ਦੋ।
ਡੀਐਲਡੀ
ਪ੍ਰਧਾਨ ਜੀ ਕਹੋ ਕਿਹਾ ਤੁਸੀਂ ਕਾਰਵਾਈ ਕਰੋ ਹੀ, ਗੱਲ ਮੁੱਕ ਗਈ।
ਯਾਰ ਡੀਐਲਏ ਨਾਲ ਗੱਲ ਕਰ,
ਉਧਰ ਕਿਹੋ, ਥਾਣੇਦਾਰ ਸਾਹਿਬ ਨੂੰ ਕਿਹੋ।
ਉਹ ਇਹ ਕਹਿੰਦੇ ਆ ਜੀ ਭੇਜੀ ਤਾਂ ਹੋਈ ਆ ਮੈਂ ਜੀ।
ਗੱਲ ਕਰੋ ਡੀਐਲਏ।
ਅਸੀਂ ਡੀਐਲਏ ਨਾਲ ਕਿਵੇਂ ਗੱਲ ਕਰ ਸਕਦੇ ਹਾਂ?
ਇੱਕ ਮਿੰਟ,
ਸਾਡੇ ਕੋਲ ਕੀ ਅਥਾਰਟੀ ਡੀਐਲਏ ਨਾਲ ਗੱਲ ਕਰਨ ਦੀ?
ਫਿਰ ਐਵੇਂ ਤੁਸੀਂ ਫਿਰ ਉਹੀ ਤਾਂ ਗੱਲ ਆ।
ਹਾਂ,
ਇਹ ਕਾਨੂੰਨ ਨੂੰ ਹੱਥ ਲੈ ਲੂਗੇ ਤੁਸੀਂ?
ਕਰਦੇ ਨਹੀਂ ਕਾਰਵਾਈ ਤਾਂ ਜੀ।
ਜੇ ਇਹ ਲੈਣਗੇ ਫਿਰ ਅਸੀਂ ਵੀ ਲਾਉਂਗੇ ਕਾਨੂੰਨ ਹੱਥ 'ਚ। ਜੇ ਇਹ ਰੁਚੀ ਦਾ ਪੇਪਰ ਮਿਲ ਕਾਨੂੰਨ ਹੱਥ 'ਚ ਲਾਊਗੀ, ਅਸੀਂ ਵੀ ਲਾਉਂਗੇ ਕਾਨੂੰਨ ਹੱਥ 'ਚ, ਅਸੀਂ ਵੀ ਮਰਾਂਗੇ ਇੱਥੇ ਫਿਰ, ਐਦਾਂ ਨਹੀਂ ਹਟਦੇ
ਇਹ ਕਾਨੂੰਨ ਖੜਾ ਆਪਣਾ, ਇਹ ਕਾਨੂੰਨ ਖੜਾ ਆਪਣਾ ਹੱਥ 'ਚ।
ਇੱਕ ਘਰ ਨੂੰ ਇਜਾਜ਼ਤ ਦੇ ਰਹੇ ਆ ਜੀ, ਇੱਕ ਘਰ ਨੂੰ
ਅਸੀਂ ਪਿੱਛੇ।
ਕਮਾਲ ਦੀ ਗੱਲ ਆ ਤੁਹਾਡੇ ਵਾਲੀ।
ਇਜਾਜ਼ਤ ਦੇ ਰਹੇ ਆ ਸਰ।
ਇਹ ਮਿਲ ਨਹੀਂ ਲੱਗਣ ਦੇਣੀ ਅਸੀਂ, ਅਸੀਂ ਮਰੂਗੇ ਇੱਥੇ।
ਮੈਂ ਤੈਨੂੰ ਕਹਿਣਾ ਲੱਗਦਾ ਹੈ,
ਮਾਰੋ ਸਾਡੇ ਗੋਲੀ, ਮਾਰੋ ਗੋਲੀ ਸਾਡੇ,
ਫਿਰ ਉਹਨਾਂ ਆਏ ਹੋਏ ਆ ਜੀ, ਆ ਗਲਤ ਆਏ ਹੋਏ ਆ ਜੀ।
ਤੁਸੀਂ ਕਿੱਦਾਂ ਅੱਗ ਲਾਉਂਗੇ?
ਮਾਰੋ ਗੋਲੀ।
ਦੱਸੋ ਪਹਿਲਾਂ।
ਨਹੀਂ, ਇਹ ਗਲਤ ਨਹੀਂ ਆਏ ਹੋਏ ਜੀ, ਇਹ
ਨਹੀਂ ਲਾਉਂਗੇ ਅਸੀਂ। ਜੇ ਸਾਡੇ ਇਲਾਕੇ ਨੂੰ ਅੱਗ ਲਾਉਣਗੇ, ਅਸੀਂ
ਕੀ ਪਤਾ ਮਾੜਾ
ਗਲਤ ਨਹੀਂ ਆਏ ਹੋਏ ਜੀ।
ਅੱਗ ਲਾਉਂਗੇ ਇਹਨਾਂ ਨੂੰ। ਇਹ ਅੱਗ ਵੀ ਲੱਗੂਗੀ ਇੱਥੇ ਫਿਰ।
ਇਹਨਾਂ ਇੱਕ ਕਹਿੰਦੇ ਪਹਿਲਾਂ ਅਸੀਂ ਮੰਗਾਈ ਹੈ, ਹੁਣ ਕਹਿੰਦੇ ਅਸੀਂ ਮੰਗਾਈ ਨਹੀਂ।
ਇਹਨਾਂ ਦੀ ਗੁੰਡਾਗਰਦੀ ਇੱਥੇ। ਆਪਣੀ ਮਰਜ਼ੀ ਨਾਲ ਮੰਗਾ ਲਿਆ ਪੇਪਰ, ਆਪਣੀ ਮਰਜ਼ੀ ਨਾਲ ਸਮਾਨ ਮੰਗਾ ਲਿਆ। ਇਹਨਾਂ ਕੋਲ ਪਰਮਿਸ਼ਨ ਹੈਗੀ ਆ? ਆਹ ਬਿਜਲੀ ਮਹਿਕਮੇ ਦਾ ਸਰਕਾਰੀ ਆਇਆ ਵਾ ਕੰਟਰੈਕਟ ਵਾਲਾ।
ਮਨਜ਼ੂਰੀਆਂ ਨਹੀਂ ਇਹਨਾਂ ਕੋਲ, ਕੋਈ ਐਸਟੀਮੇਟ ਨਹੀਂ, ਕੁਝ ਨਹੀਂ ਹੈਗਾ।
ਨਹੀਂ ਲੱਗਣ ਦੇਣੀ ਅਸੀਂ, ਕੁਝ ਨਹੀਂ ਹੋਣ ਦੇਣਾ ਇਹ।
ਬਿੱਲ ਇਹਨਾਂ ਬਿੱਲ ਦਿਖਾਓ, ਬਿੱਲ ਦਿੱਤਾ ਉਹਨਾਂ ਦੇ ਨਾਂ ਤੋਂ ਕੱਟ ਹੋਇਆ ਹੈ।
ਉਹਦੀ ਵੀਡੀਓ ਮੈਨੂੰ ਭੇਜ ਦਿਓ ਜਿਹੜੀ ਬਣਾਈ ਵੀ ਪਹਿਲਾਂ ਦੀ, ਮੈਨੂੰ ਭੇਜ ਦਿਓ। ਹਾਂ, ਭੇਜ ਦਿਓ, ਸਾਰਿਆਂ ਨੂੰ ਭੇਜ ਦਿਓ ਬੰਦਿਆਂ ਨੂੰ, ਜਿਹਦੇ ਵਿੱਚੋਂ ਕਹਿੰਦਾ।
ਵੀ ਹਾਂ ਅਸੀਂ ਮੰਗਾਏ ਆ, ਅਸੀਂ ਲਾਈਨ ਕੱਢਣੀ ਆ, ਉੱਥੇ ਤਾਰ ਕੱਢਣੀ ਆ।
ਆ ਦੇਖੋ ਸਾਰੇ
ਜਿਹੜਾ ਸ਼ਰਮਾ ਬੋਲਦਾ
ਹੈਲੋ,
ਬਿੱਲ ਦਿਖਾਓ, ਬਿੱਲ ਤੇ
ਨਾ ਨਾ ਉਹਦੇ ਪਰਚਾ ਦੇ ਦੇਣਾ ਬਿੱਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਕਾਊਂਟ ਰਾਹੀਂ ਪੈਸੇ ਗਏ ਨੇ, ਉਹਨੂੰ ਪੁੱਛਿਆ ਸੀ ਜਿਹਨਾਂ ਦੇ ਬਿੱਲ ਕੱਟ ਕੇ ਭੇਜਿਆ।
ਹੁਣ ਇਹ ਕਹਿੰਦੇ ਅਸੀਂ ਮੰਗਾਏ ਨਹੀਂ।
ਹਾਂਜੀ ਹਾਂਜੀ ਸਰ, ठीक है जी, ठीक है।
ਡਰਾਈਵਰਾਂ ਨੂੰ ਕਹਿੰਦੇ ਕਿਰਾਏ ਲੈ ਕੇ ਤੁਸੀਂ
ਇਹ ਪਹਿਲਾਂ ਹੋ ਲਿਆ ਧੱਕਾ ਜੀ,
हाँ जी सर,
ਵਾਪਸ ਲੈ ਜਾਓ।
ਜਿੰਨਾ ਹੋ ਗਿਆ ਹੁਣ ਨਹੀਂ ਹੋਣ।
सर हो गया जी, मेरा पैडी का पेमेंट 2 दिन में डल जाएगा जी, हो गया। हाँ जी हाँ जी हाँ जी सर।
ਜੇ ਰੁਚੀਰਾ ਪੇਪਰ ਲਊਗੀ, ਇਹ ਕਾਨੂੰਨ ਹੱਥ 'ਚ ਲਊਗੀ, ਅਸੀਂ ਫਿਰ ਇਹਦੇ ਮੂਹਰੇ ਦੁੱਗਣਾ ਹੱਥ ਚਲਾਵਾਂਗੇ ਕਾਨੂੰਨ।
हाँ हाँ सर, कल क्लियर हो गया सर। मैं ना वो 1 लाख तुम वो कर लेना ते वो 4 लाख वाला मैं ट्रांसफ़र परसों देखता हूँ, करूँगा।
ਇਹਨਾਂ ਚੋਰਾਂ ਨੂੰ ਭਜਾਵਾਂਗੇ ਅਸੀਂ ਇੱਥੇ ਤੋਂ। 51 ਲੱਖ ਰੁਪਇਆ ਮੁੱਖ ਮੰਤਰੀ ਨੂੰ ਦਿੱਤਾ ਇਹਨਾਂ ਨੇ ਆ ਸਾਡੇ ਧੱਕੇ ਕਰ ਕਰਕੇ।
हाँ जी हाँ सर, मेरा ना पेमेंट 2-3 दिन में आता सर। हाँ जी हाँ, कल क्लियर हो गया जी पैडी का।
ਇਹ ਨਹੀਂ ਹੋਣ ਦੇਣਾ।
ਸਿੱਧਾ ਇਹਨਾਂ ਤੇ ਪਰਚਾ ਕਰ ਦੋ,
ठीक है सर,
ਜ਼ੋਰ ਲਾ ਲਵੇ ਇਹ।
ਅਸੀਂ ਹੁਕਮ ਵੀ ਕਰਾਈ ਦਿੰਦੇ ਆ। ਅਸੀਂ ਨਾ ਤਾਂ ਪੇਪਰ ਮਿਲੇ ਲੱਗਣ ਦੇਣੀ ਹੈ,
ਉਹ ਇੱਧਰ ਲਿਆ,
फ़ोन आ गया।
ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਇਹਨਾਂ ਨੇ ਸਿੱਧਾ
ਪਤਾ ਲੱਗੇ ਲੋਕਾਂ ਨੂੰ ਸਾਡਾ
हाँ जी हाँ जी
ਪਰਚਾ
ਬਾਈ ਸਾਰਾ ਕੁਝ।
हाँ जी हाँ जी।
ਕਰੋ ਜਾਂ ਬਣਦਾ ਹੁਣ ਪਰਚਾ।
ਇੱਧਰ
ਮਾੜੇ ਬੰਦੇ ਨੂੰ ਤਾਂ ਜਰੇ ਧਮਕਾ ਕੇ ਜਰੇ ਕਹਿੰਦੇ ਨੂੰ ਤੇਰੇ ਤੇ ਪਰਚਾ ਕਰਦੇ, ਚੱਕ ਕੇ ਸਿੱਟੋ ਇਹਨੂੰ ਅੰਦਰ। ਅਸੀਂ ਕਹਿੰਦੇ ਆ ਸਾਰਾ ਇਲਾਕਾ ਵੀ ਚੱਕ ਕੇ ਸਿੱਟੋ ਇਹਨਾਂ ਨੂੰ ਅੰਦਰ, ਸਿੱਟਦੇ ਕਾਹਤੇ ਹੀ ਹੈਗੇ?
ਅਸੀਂ ਜਦੇ ਰੌਲਾ ਪਾਉਂਦੇ ਆ, ਸਾਡਾ ਰੌਲਾ ਨਹੀਂ ਜਦਾਂ ਸੁਣਿਆ। ਆ ਪੂਲਾ ਇੱਕ ਲਾਇਆ, ਜਦੇ ਭੱਜ ਗਿਆ ਗੇ। ਕਿਉਂ? ਸਾਡੀ ਆਵਾਜ਼ ਆਵਾਜ਼ ਨਹੀਂ, ਸਾਡੀ ਤਕਲੀਫ ਤਕਲੀਫ ਨਹੀਂ।
ਉਹ ਅੰਦਰ ਸੇਫਟੀ ਤਾਂ ਅੰਦਰ ਵਾਲਿਆਂ ਦੀ ਹੈ ਇਹਨਾਂ ਦੀ, ਸਾਡੇ ਵਾਸਤੇ ਥੋੜਾ ਪੁਲਿਸ ਨੇ।
ਹਾਂ, ਤੁਸੀਂ ਲੋਕਾਂ ਵਾਸਤੇ ਬਾਈ ਜੀ ਪੁਲਿਸ ਵਾਲੇ, ਇਹਨਾਂ ਦੇ ਚਮਚੇ ਨਾ ਬਣੋ ਇਹਨਾਂ ਦੇ।
ਹੈ ਕਾਕਾ ਜੀ,
ਤੁਸੀਂ ਘੱਟੋ ਘੱਟ ਸ਼ਹੀਦਾਂ ਦੀ ਧਰਤੀ ਵਾਸਤੇ ਤਾਂ ਇਨਸਾਫ ਕਰੋ।
ਅਸੀਂ ਜ਼ਮੀਨ ਠੇਕੇ ਪਰ ਲੈ ਕੇ ਵਾਹੀ ਤੀ ਆਪਣੀ, ਸਾਡੇ ਪਰ ਇਹਨਾਂ ਨੇ ਧੱਕੇ ਨਾਲ ਪਰਚਾ ਕਰਿਆ ਤਾਂ ਹਜੇ ਕੱਲ ਤਰੀਕ ਨਿਬੇੜ ਕੇ ਆਏ ਆ ਰੋਪੜ ਤੋਂ ਅਸੀਂ।
ਲੋ ਦੱਸੋ
ਲੈ ਦੱਸੋ।
ਰੂਟਕਾ ਪੇਪਰ ਮਿਲ ਦੇ ਮੈਨੇਜਰ ਆ ਇੱਥੇ ਦਾ ਆਪਣਾ, ਉਹ ਕਿਆ ਨਾਮ ਆ ਉਹਦਾ,
ਜਿਹੜਾ ਵੀ ਹੈਗਾ
ਉਹ ਲਾਕੇ ਭੁੱਲਰ ਮਗਰ ਮਰੇ ਹੋਏ ਬੰਦੇ ਪਰ ਪਰਚਾ ਦੇਤਾ ਚਮਕੌਰ ਸਾਹਿਬ ਯਾਰ, ਮਰੇ ਹੋਏ ਬੰਦੇ ਪਰ ਵੀ ਕਿੱਥੇ ਤੇ ਲਿਆ ਦੂੰਗੇ ਅਸੀਂ ਮਰਿਆ ਹੋਇਆ
ਉਹਨੇ ਪਰਚਾ ਕਰਵਾਇਆ ਸਾਡੇ ਤੇ।
ਆ ਐਸਐਚਓ ਨੇ ਦਿੱਤਾ, ਹੁਣ ਡੀਆਈਜੀ ਪੁਲਿਸ ਨੇ ਫੜ ਹੋਇਆ, ਉਹਦਾ ਫਾਰਮ ਜਿਹਾ ਬਣਾਉਣਾ ਤਾਂ ਇੱਕ ਉਰੇ ਚਮਕੌਰ
ਬੰਦਾ?
ਹਾਂ
ਸਾਹਿਬ ਵੀ ਦਊਂਗੇ ਤੁਹਾਨੂੰ।
ਮਰਿਆ ਹੋਇਆ ਬੰਦੇ ਦਾ ਪਰਚਾ ਦਿੱਤਾ ਹੋਇਆ ਯਾਰ।
ਅਸੀਂ ਕਰਿਆ ਵਾ ਰਿਕਾਰਡ ਉਹ ਵੀ ਇਕੱਠਾ।
ਨਹੀਂ, ਆਮ ਜਨਤਾ ਨੂੰ ਕਿਆ ਮਿਲੂਗਾ ਯਾਰ?
ਅਸੀਂ ਜੇ ਬੋਲਦੇ ਨਹੀਂ, ਇਹਦਾ ਮਤਲਬ ਇਹ ਥੋੜਾ ਵੀ ਇਹ ਦੱਬ ਲਓ ਇਹਨਾਂ ਨੂੰ।
ਹੁਣ ਅੱਡੇ ਬੜੇ ਡੀਆਈਜੀ ਦੇ ਕਰੋੜਾਂ ਰੁਪਇਆ ਮਿਲ ਰਿਹਾ ਘਰਾਂ ਚੋਂ, ਉਹ ਕਿੱਥੋਂ ਆ ਰਿਹਾ ਹੈ?
ਮਰੇ ਹੋਏ ਬੰਦੇ ਪਰ ਪਰਚਾ ਹੋ ਜੂ ਬਾਈ?
ਤਨਖਾਹ ਤੇ ਪੈਸੇ ਕੈਸ਼ ਤਾਂ ਮਿਲਦੇ ਹੈ ਨਹੀਂ, ਉਹ ਸਾਡੇ ਅਕਾਊਂਟਾਂ 'ਚ ਆਉਣੇ ਆ ਜਾਓ ਜਦੋਂ ਤਨਖਾਹ ਲੈਣੇ ਆ।
ਨਾਲੇ ਅਸੀਂ ਤਾਂ ਕਹਿੰਦੇ ਨਹੀਂ ਜੀ ਵੀ ਸਾਡੇ ਹੱਕ ਦੀ ਕਰੋ, ਅਸੀਂ ਕਹਿੰਦੇ ਜੋ ਹੱਕ ਸੱਚ ਸਹੀ ਆ ਉਹ ਤਾਂ ਕਰ ਦੋ।
ਉਸ ਹੈਗਾ ਸਹੀ ਕਰ ਦੋ।
ਅਸਲੀਅਤ ਕਰੋ ਜੋ ਵੀ ਹੈ।
ਹਾਂ,
ਜੇ ਇਹਨਾਂ ਨੇ ਮੰਗਵਾਈ ਨਹੀਂ ਤਾਂ ਗੱਡੀ ਆਈ ਕਿਉਂ? ਇੱਥੇ ਖੜੀ ਆ?
ਆਈ ਕਿਵੇਂ ਮੰਗਾਈ ਨਹੀਂ?
ਜੇ ਹੋਰ ਪਾਸੇ ਜਾਵੇ ਜਿੱਥੇ ਮੰਗਵਾਈ ਆ। ਗੱਲ ਤਾਂ ਇਹ ਵੀ ਹੈ ਨਾ, ਇਹਨਾਂ ਮੰਗਵਾਈ ਤਾਂ
ਉਹ ਇਹਨਾਂ ਨੇ ਮੰਗਾਏ ਨਹੀਂ, ਉਹ ਗੱਡਣੇ ਵਾਲੇ ਪਹਿਲਾਂ ਆ ਗਏ, ਗੱਡਣੇ ਵਾਲੇ
ਵੀਡੀਓ ਮੰਗਾਈ, ਉਹ ਕਹਿੰਦਾ ਮੰਗਾਇਆ ਸੀ।
ਭਾਈ ਸਾਡੇ ਕੋਲ
ਪਹਿਲਾਂ ਆ ਗਏ।
ਇਹਨਾਂ ਦਾ ਜਿਹੜਾ ਕੇਅਰ ਟੇਕਰ ਇੱਥੇ ਕੌਣ ਆ, ਉਹ ਸ਼ਰਮਾ ਸ਼ੁਰਮਾ ਕੌਣ ਆ? ਉਹ ਜਿਹਦੇ ਪਰ ਦਰਖਾਸਤ ਦਿੱਤੀ ਸੀ ਉਹਦੇ ਪਰ ਹੁਣ ਤੱਕ ਕਾਰਵਾਈ ਨਹੀਂ ਹੋਈ। ਗੁਰਦੁਆਰਾ ਸਾਹਿਬ ਨੂੰ ਵਰਤਦਾ ਤਾਂ ਉਹ ਦੱਲਾਗਿਰੀ ਵਾਸਤੇ ਪੈਸੇ ਦਿੰਦਾ ਤਾਂ ਉੱਥੇ ਉਹ। ਹਾਂਜੀ, ਨਹੀਂ
ਰੋਡ ਜਾਮ ਕਰਨ ਲੱਗਾ ਨਹੀਂ
ਰੋਡ ਜਾ ਹਾਂ ਹਾਂ,
ਰੋਡ ਤਾਂ ਜਾਂ ਐਦਾਂ ਨਹੀਂ ਕਰਨਾ ਜੀ, ਰੋਡ ਰੂਟ ਬਥੇਰੇ ਜਾਮ ਕਰ ਲਏ। ਹਾਂ, ਇੱਥੇ ਨਹੀਂ ਅਸੀਂ ਚੱਲਣ ਦੇਣੀ ਹੁਣ ਗੁੰਡਾਗਰਦੀ, ਬਹੁਤ ਹੋ ਲਿਆ ਇਹਨਾਂ ਦਾ ਕੰਮ ਹੈ।
ਸਿੱਧੀ ਕਾਰਵਾਈ ਦੀ ਮੰਗ ਕਰਦੇ ਆ ਸਾਰਾ ਇਲਾਕਾ, ਅਸੀਂ ਤਾਂ ਕਾਰਵਾਈ ਕਰਾਉਣੀ।
ਕਮਰਸ਼ੀਅਲ ਲੈਂਡ ਹੈ ਇਹ ਕਮਰਸ਼ੀਅਲ ਲੈਂਡ ਹੈ ਇਹ।
ਹਾਂ,
ਇੱਥੇ ਤਾਂ ਪੋਲ ਵੀ ਕੱਢਣਾ, ਪਲੈਨਿੰਗ ਬੋਰਡ ਤੋਂ ਮਨਜ਼ੂਰੀ ਲੈਣੀ ਪੈਣੀ ਇਹਨਾਂ ਨੂੰ। ਇਹਨਾਂ ਕੋਲ ਕਿਹੜੀ ਪਲੈਨਿੰਗ ਮਨਜ਼ੂਰੀ ਇੱਥੇ ਲਾਗੇ ਪੋਲ ਕੱਢਣ? ਉਹ ਮਹਿਕਮੇ ਤੇ ਲੱਗੇ ਮੈਂ ਗੜਾਉਣ ਨਾਲ, ਫਿਰ ਕਹਿੰਦੇ ਸਾਨੂੰ ਪਤਾ ਨਹੀਂ ਹੈਗਾ। ਯਾਨੀ ਕਾਗਜ਼ੀ ਪੱਤਰੀ ਕੁਝ ਹੈ ਨਹੀਂ, ਉੱਪਰ ਉੱਪਰ ਚੱਲਦਾ, ਪੈਸੇ ਦੇ ਸਿਰ ਪਰ ਚੱਲ ਰਿਹਾ ਕੰਮ, ਪੈਸੇ ਦੇ ਸਿਰ ਪਰ,
ਧੱਕੇ ਨਾਲ, ਹਾਂ ਧੱਕੇ ਨਾਲ ਕਰਦੇ ਆ। ਜਦ ਕਿਸੇ ਨੂੰ ਕੁਝ ਪੁੱਛਦੇ ਆ ਫਿਰ ਕਹਿੰਦੇ ਨੇ ਸਾਡੀ ਤਾਂ ਨੌਲੇਜ ਤੇ ਬਾਹਰ ਹੈ ਜੀ, ਸਾਡੀ ਨੌਲੇਜ ਤੇ ਬਾਹਰ ਹੈ।
ਨੌਲੇਜ ਤੇ ਬਾਹਰ ਆ ਸਾਡੀ। ਹਾਂ
ਲਾਈਨਮੈਨ ਕਹਿੰਦੇ ਜਈ ਨੂੰ ਪਤਾ ਹੋਊਗਾ, ਜਈ ਕਹਿੰਦੇ ਐਸਡੀਓ ਨੂੰ ਪਤਾ ਹੋਊਗਾ, ਐਸਡੀਓ ਕਹਿੰਦੇ ਐਕਸੀਓ ਨੂੰ ਪਤਾ।
ਨਾ ਲਾਈਨਮੈਨ ਨੇ ਮੰਗਾਇਆ, ਫਿਰ ਉਹਨੂੰ ਬੋਰਡ ਲੱਗਿਆ ਉੱਥੋਂ।
ਯਾਰ ਇੱਕ ਮਸ਼ੀਨ ਆ ਗਈ, ਮਸ਼ੀਨ ਵਾਲਾ।
ਨਹੀਂ ਹੋਣ ਦੇਣਾ ਅਸੀਂ ਇੱਥੇ ਕੁਝ ਵੀ, ਇਹ ਨਹੀਂ ਹੋਊਗਾ, ਕੁਝ ਹੋ ਜਵੇ।
ਹੁਣ ਜਿਹੜਾ ਇਹ ਵੇਟ ਹੋ ਰਹੀ ਹੈ ਨਾ, ਇਹ ਸਕੀਮ ਘੜੀ ਗਈ ਆ ਵੀ ਕਿੰਨੇ ਲੱਖ 'ਚ ਹੁਣ ਸੌਦਾ ਹੋਣਾ।
ਆਹੋ, ਹੋਰ ਕੀ ਉੱਥੇ
ਇਹ ਹੁਣ ਜਿਹੜਾ ਪ੍ਰਸ਼ਾਸਨ ਨਾ ਢਿੱਲ ਕਰ ਰਿਹਾ, ਉਹ ਸਿਰਫ ਹੁਣ ਲੱਖਾਂ 'ਚ ਗੱਲ ਆ ਵੀ ਕਿੱਥੇ ਕੁ ਜਾ ਕੇ ਇਹ ਸੌਦਾ ਹੋਣਾ। ਇੱਕ ਨਾ ਸਾਡੇ ਰਾਣਾ ਗੁਰਜੀਤ ਜੀ ਆ, ਉਹਨੂੰ ਵੀ ਬੇਨਤੀ ਆ ਵੀ ਸਾਡੇ ਇਲਾਕੇ ਨੂੰ ਛੱਡ ਦਿਓ, ਬਖਸ਼ ਦਿਓ, ਕਿਉਂ ਸਾਡੇ ਲੋਕਾਂ ਨੂੰ ਮਾਰਨ ਲੱਗੇ ਆ। ਇਹ ਹੁਣ ਕੁਝ ਨਹੀਂ, ਇਹ ਸੌਦੇ ਦੀ ਗੱਲ ਚੱਲਣੀ ਆ। ਜਿਹੜਾ 15-20 ਮਿੰਟ ਤੇ ਇਹਨਾਂ ਦਾ ਜਦ ਸੌਦਾ ਹੋਊਗਾ, ਇਹਨਾਂ ਨੇ ਕਹਿਣਾ ਜੀ ਇਹ ਤਾਂ ਜੀ ਆਹ ਹੋ ਗਿਆ, ਉਹ ਹੋ ਗਿਆ, ਇਹਨਾਂ ਕੋਲ ਇਹੋ ਜਿਹਾ ਕਾਗਜ਼ ਦਾ, ਉਹ ਗਲਤ ਆ ਗਈ ਗੱਡੀ, ਹੋਰ ਪਾਸੇ ਭੇਜਣੀ ਦੀ, ਇਹ ਬਹੁਤ ਕੁਝ ਹੋਣਾ।
ਨਾ ਨਾ ਇਦਾਂ ਪਰਚਾ ਕਰਨ ਜੀ।
ਜੀ ਹੱਲ ਕਿਆ ਹੈ ਇਸ ਚੀਜ਼ ਦਾ? ਬਾਰ-ਬਾਰ ਜਿਹੜਾ ਪਰਚਾ ਕਰ ਦੇਣਾ ਇਸ ਤੇ।
ਇੱਕ ਵਾਰ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਦੇਵੇ ਬਸ, ਕੱਲੀ ਕੁਛ ਨਾ ਕਰੇ ਹੋਰ। ਜੇ ਇੱਕ ਵਾਰ ਵੀ ਉਹ ਆਪਣੀ ਡਿਊਟੀ ਨਿਭਾ ਗਏ, ਲਾਈਨਾਂ ਦੀ ਧਰਨ ਟਿਕਾਣੇ ਆ ਜਾਣੀਆਂ ਜਦੇ। ਇਹ ਸਾਰਾ ਕੁਝ ਕਿਉਂ ਹੋ ਰਿਹਾ? ਮਹਿਕਮੇ ਜੇਬਾਂ 'ਚ ਨੇ, ਬਿਜਲੀ ਬੋਰਡ ਦੇ ਮੁਲਾਜ਼ਮ ਉਰੇ ਕੇ ਝੂਠ ਬੋਲ ਗਏ, ਜੇਬਾਂ ਦੇ ਵਿੱਚ ਪੈਸੇ, ਉਹ ਖੜਾ ਸਾਰਾ ਕੁਝ ਸਰਕਾਰੀ, ਮਤਲਬ ਕਾਗਜ਼ੀ ਪੱਤਰ ਹੀ ਹੈ ਨਹੀਂ, ਜਵਾਨੀ ਕਲਾਮੀ ਚੱਲਦਾ। ਇਹ ਜਿੰਨੇ ਵੀ ਮਹਿਕਮੇ ਸਾਡੇ ਇੱਕ ਵਾਰ ਡਿਊਟੀ ਨਿਭਾ ਦੇਣ ਆਪਣੀ ਸਹੀ, ਇਹਦੇ ਪਰ ਕਰਨ ਕਾਰਵਾਈ
ਮਰ ਜੁੜਿਆ ਨੇ ਪਹਿਲਾਂ ਸੀ 70
ਇਹਦੇ ਪਰ ਪਰਚਾ ਵੀ ਕਿਵੇਂ ਲੈ ਕੇ ਆ ਬਿੱਲ, ਪੈਸੇ ਅਕਾਊਂਟਾਂ ਦੇ ਥਰੂ ਗਏ ਵੇ ਆ, GST number ਪੈ ਕੇ ਬਿੱਲ ਕੱਟ ਹੋਇਆ ਵਾ, ਬਿੱਲ ਸਾਡੇ ਕੋਲ ਹੈ ਇਹਦਾ। ਹੁਣ ਕਿਰਾਇਆ ਦਿੱਤਾ ਉਹਨਾਂ ਨੇ ਅੰਦਰ ਇਹਨਾਂ ਨੂੰ ਵੀ ਤੁਸੀਂ ਜਾਓ ਜੀ, ਕੋਈ ਗੱਲ ਨਹੀਂ
ਤੁਹਾਨੂੰ ਕਿੱਥੇ ਆ ਉਹ?
ਨਾ, ਇਦਾਂ ਨਹੀਂ ਹੋਣ ਦੇਣਾ ਹੈਗਾ। ਇਹ ਬਹੁਤ ਕੁਝ ਹੋ ਲਿਆ ਜੀ। ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ, ਜਿਹੜੇ ਸਾਡੇ ਚਮਕੌਰ ਸਾਹਿਬ ਇਲਾਕੇ ਦੇ ਲੋਕ ਆ, ਵੀ ਉਹ ਜਲਦੀ ਤੋਂ ਜਲਦੀ ਉਰੇ ਪਹੁੰਚਣ ਜ਼ਰੂਰ। ਜਿਹੜੇ ਮੇਰੇ ਵੀਰ ਮੇਰੇ ਵਾਲੇ ਪੇਜ ਤੋਂ ਦੂਰ ਦਰਾਡੇ ਤੋਂ ਦੇਖਦੇ ਆ, ਉਹਨਾਂ ਨੂੰ ਬੇਨਤੀ ਆ ਬਈ ਉਹਨਾਂ ਨੂੰ ਅਗਲੀ ਕਾਲ ਦਿੱਤੀ ਜਾਊਗੀ ਬਾਅਦ ਦੇ ਵਿੱਚ ਵੱਡੀ ਲੋੜ ਪੈਂਦੀ ਆ। ਵੀ ਹੁਣ ਸਿਰਫ ਤੇ ਸਿਰਫ ਚਮਕੌਰ ਸਾਹਿਬ ਇਲਾਕੇ ਦੇ ਲੋਕਾਂ ਨੂੰ ਬੇਨਤੀ ਆ ਬਈ ਉਹ ਜ਼ਰੂਰ ਇੱਥੇ ਵੱਧ ਤੋਂ ਵੱਧ ਵੱਡੀ ਤਾਦਾਦ ਦੇ ਵਿੱਚ ਪਹੁੰਚਣ, ਤਾਂ ਕਿ ਆਪਾਂ ਆਪਣੀ ਸ਼ਹੀਦਾਂ ਦੀ ਧਰਤੀ ਦੇ ਵਿੱਚ ਜਿਹੜਾ ਵਾਤਾਵਰਨ ਗੰਧਲਾ ਹੋ ਰਿਹਾ ਜਾਂ ਇਹ ਜਿਹੜਾ ਪ੍ਰਸ਼ਾਸਨ ਇਹਦੀ ਮਦਦ ਕਰ ਰਿਹਾ, ਇਹਦੇ ਖਿਲਾਫ ਆਪਾਂ ਇਕਜੁੱਟ ਹੋ ਕੇ ਲੜਾਈ ਲੜ ਸਕੀਏ ਜੀ।
ਕਾਲੂ।
ਇਹਦੇ 'ਚ ਆਪਾਂ ਅੱਧਾ ਪੌਣਾ ਘੰਟਾ ਕੁ ਹੋਰ ਦੇਖਾਂਗੇ, ਫੇਰ ਸਾਨੂੰ ਮਜਬੂਰਨ ਬਸ ਰੋਡ ਤੇ ਬੈਠਣਾ ਪੈਣਾ।
ਹਾਂਜੀ, ਫੇਰ ਬੜਾ ਤਿੱਖਾ ਸੰਘਰਸ਼ ਹੋਊਗਾ, ਫਿਰ ਉਹ ਰੁਕਣਾ ਕੋਈ ਨਹੀਂ ਹੈਗਾ, ਪੱਕੇ ਤੌਰ ਤੇ ਲਾਵਾਂਗੇ।
ਪੱਕੇ ਤੌਰ ਤੇ ਮੋਰਚਾ ਲੱਗ ਜਾਊਗਾ ਹੁਣ ਧੌਲਰਾਂ ਦੇ ਪੁਲ ਤੇ, ਜੇ ਹੁਣ ਅੱਧੇ ਘੰਟੇ 'ਚ ਕਾਰਵਾਈ ਨਾ ਹੋਈ।
ਤਾਂ
ਅਸੀਂ ਤਿਆਰੀ ਆ ਬਸ, ਅਸੀਂ ਜਾ ਕੇ ਪੁਲ ਜਾਮ ਕਰ ਲੈਣਾ ਬਸ।
ਅਸੀਂ ਆਉਂਦਿਆਂ ਨੇ ਸਭ ਤੋਂ ਪਹਿਲਾਂ ਆਪਣੀ ਇੱਧਰ ਕਰੋ ਵੀਰੇ, ਅਸੀਂ ਆਉਂਦੇ ਸਾਰ ਆਪਣੀ ਡਿਊਟੀ ਨਿਭਾਈ। ਸਭ ਤੋਂ ਪਹਿਲਾ ਫੋਨ ਜੇਈ ਨੂੰ, ਦੂਜਾ ਫੋਨ ਐਸਡੀਓ ਨੂੰ, ਫੇਰ ਐਕਸੀਅਨ ਨੂੰ, ਐਸਡੀਐਮ ਸਾਹਿਬ ਨੂੰ। ਅਸੀਂ ਆਉਂਦੀ ਸਾਰ ਸਭ ਤੋਂ ਪਹਿਲਾਂ ਆਪਣੀ ਡਿਊਟੀ ਨਿਭਾਈ ਹੈ, ਭਾਵੇਂ ਫੋਨ ਡਿਟੇਲ ਕਢਾ ਲਵੇ ਕੋਈ
ਨਾਲ ਲੱਗਦਾ ਉਹ ਵੀ ਦੇਖਣਾ ਕਿਹੜਾ ਡੀਏ ਲੀਗਲ ਆ ਜਿਹਦੇ ਕੋਲ ਇੰਨਾ ਕੰਮ ਆ।
ਤੇ ਹਾਂ ਵੀ ਜੇ
3 ਮਹੀਨੇ ਤੇ ਹਲੇ ਤੱਕ ਉਹਦੀ ਐਡਵਾਈਸ ਹੀ ਨਹੀਂ ਆਈ ਕਿਆ ਆਪਾਂ ਕਰਨ ਕਰਨੀ ਹੈ।
ਐਡਵਾਈਸ ਨਹੀਂ ਆਈ ਹੈਗੀ ਹੈ,
ਗੁਰੂ ਘਰ ਵਿੱਚ ਬੈਠ ਕੇ ਉਹ ਝੂਠ ਬੋਲ ਕੇ ਮੀਟਿੰਗਾਂ ਕਰਦੇ ਆ ਜਿਹੜੇ, ਉਹਦੇ 'ਤੇ ਕਾਰਵਾਈ ਹੁਣ ਤਾਂ ਮਿੰਟ 'ਚ ਲਾਉਂਦੇ ਆ ਪਰਚਾ ਕਰਨੇ ਨੂੰ।
ਦੱਲਾਗਿਰੀ ਕਰਦੇ ਆ ਉੱਥੇ, ਸੌਦੇਬਾਜ਼ੀਆਂ ਕਰਦੇ ਗੁਰੂ ਘਰੋਂ ਬੈਠ ਮਿੰਟ 'ਚ ਜਦੇ ਕਰ ਦਿੰਦੇ ਨੇ।
ਉਹ ਤਾਂ ਬਾਈ ਉੱਤੇ ਵਾਲੇ ਬੰਦੇ ਨੇ ਨੌ ਲਾ ਦੇਣਾ ਵੀ ਉੱਤੇ ਵਾਲਾ ਨਹੀਂ ਕਰ ਰਿਹਾ,
ਬਾਅਦ 'ਚ ਹੀ ਪਤਾ ਲੱਗਦਾ ਕਿ ਪਰਚਾ ਹੋ ਗਿਆ। ਹੁਣ ਕਿ ਹਲੇ ਤੱਕ ਨਹੀਂ ਆਇਆ ਡੀਏ
ਹਾਂ ਉੱਥੇ ਬਸ
ਕਰਨਾ ਤਾਂ ਮੈਂ ਨਹੀਂ ਚਾਹੁੰਦਾ
ਲੀਗਲ ਦੀ, ਹਲੇ
ਬਸ
ਥੱਲੇ ਵਾਲਾ।
ਤੱਕ ਡੀਏ ਲੀਗਲ ਦੀ ਉਹ ਨਹੀਂ ਆਈ ਹੈਗੀ, ਉਹਨਾਂ ਕੋਲ ਕਾਰਵਾਈ ਨਹੀਂ ਹੋਈ। ਕਿਉਂ
ਉਰੇ ਬਹੁਤ ਕੁਝ ਚੱਲਦਾ ਜੀ ਇੱਥੇ, ਸਾਨੂੰ ਪਤਾ ਬਹੁਤ ਕੁਝ। ਮਰੇ ਹੋਏ ਬੰਦੇ ਪਰ ਤਾਂ ਪਰਚੇ ਦਰਜ ਕਰਦੇ ਨੇ, ਗੁਰਪ੍ਰੀਤ ਸਿੰਘ ਐਸਐਚਓ ਨੇ।
ਨਹੀਂ, ਉਹ ਵੀ ਕਾਰਵਾਈ ਕਰਾਉਣੀ ਆ ਸ਼ਰਮੇ ਪਰ ਦੁਬਾਰਾ ਇਲਾਕੇ ਦਾ ਮਾਹੌਲ ਖਰਾਬ ਕਰਨੇ ਦੀ ਕਰਾਉਣੀ ਆ ਜਿਹੜਾ ਹੱਲ ਕਰਾਇਆ ਨੇ।
ਇਹਦੀ ਵੀਡੀਓ ਸਾਡੇ ਕੋਲ, ਜਿਹਦੇ ਵਿੱਚ ਕਹਿੰਦਾ ਉਹ ਆ ਹੁਣ ਦੀ ਉਹ ਜਦੋਂ ਆਇਆ,
ਵੀਡੀਓ ਆ, ਮੰਨਦਾ ਉਹ ਚ ਕਿ ਅਸੀਂ ਮੰਗਾਇਆ, ਹੁਣ ਦੀ
ਅਸੀਂ
ਆਪਾਂ
ਵੀਡੀਓ ਆ।
ਮੰਗਾਏ ਆ ਤੇ ਹੁਣ ਉਹ ਕਹਿ ਰਿਹਾ ਵੀ ਮੈਂ ਮੰਗਾਏ ਨਹੀਂ ਹੈਗੇ।
ਬੈਠ ਕੇ ਗੱਲ ਕਰਤੇ ਆ, ਬੈਠ ਕੇ ਬਾਤ ਕਰਤੇ ਆ ਜੀ ਕਹਿੰਦਾ। ਹਾਂ, ਹੁਣ ਕਹਿੰਦਾ, ਪਹਿਲਾਂ ਕਹਿੰਦਾ ਮੈਂ ਮੰਗਾਏ ਆ ਵੀ ਆਪਾਂ ਤਾਂ ਲਾਈਨ ਖਿੱਚਣੀ ਆ, ਉਹ ਤਾਰ ਉੱਪਰ ਨੂੰ ਪਾਉਣੀ ਆ, ਉਹਦੇ ਕਰਕੇ ਆ ਇਹ ਐਸਟੀਮੇਟ ਜਿੰਨਾ ਸਾਨੂੰ ਦੱਸਿਆ ਉਹਨੇ ਮੰਗਾਏ ਆ ਵੀ ਆ ਗਏ। ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ। ਤੇ ਕਿਹਾ ਵੀ ਐਸਟੀਮੇਟ ਦੇ ਦਿਓ, ਉਹ ਹੈ ਨਹੀਂ ਕੋਲ। ਵੀ ਤੁਹਾਡੀ ਮਰਜ਼ੀ ਕਿਵੇਂ, ਤੁਸੀਂ ਤਾਂ ਦੱਬੇ ਨਹੀਂ ਸਕਦੇ, ਕਰ ਹੀ ਨਹੀਂ ਸਕਦੇ ਏਦਾਂ ਕੰਮ ਤੁਸੀਂ। ਇਹ ਬੇਨਤੀ ਹੈ ਚਮਕੌਰ ਸਾਹਿਬ ਦੇ ਨੇੜੇ ਦੇ ਇਲਾਕੇ ਦੇ ਲੋਕਾਂ ਨੂੰ ਵੀ ਜ਼ਰੂਰ ਪਹੁੰਚੋ ਇੱਥੇ ਤੇ ਮਦਦ ਕਰੋ ਬਈ। ਇਹ ਫਿਰ ਧੱਕੇ ਤੇ ਆ ਗਏ। ਇਹਨਾਂ ਨੇ ਸਰਕਾਰਾਂ ਨੂੰ ਪੈਸੇ ਦਿੱਤੇ ਆ, ਇਹਨਾਂ ਦੇ ਪਿੱਛੇ ਕੋਈ ਨਾ ਕੋਈ ਸਿਆਸੀ ਜਾਂ ਕੋਈ ਨਾ ਕੋਈ ਅਫਸਰਸ਼ਾਹੀ ਦੀ ਤਾਕਤ ਹੈ ਜਿਹੜੀ ਧੱਕੇ ਨਾਲ ਇਹ ਉਰੇ ਕੰਮ ਕਰਵਾ ਰਹੀ ਆ। ਸਾਡੀ ਬੇਨਤੀ ਆ ਵੀ ਉਰੇ ਜ਼ਰੂਰ ਪਹੁੰਚੋ ਤਾਂ ਕਿ ਆਪਾਂ ਆਪਣੀ ਲੜਾਈ ਨੂੰ ਸੁਚੱਜੇ ਤਰੀਕੇ ਨਾਲ ਲੜ ਸਕੀਏ, ਮਜ਼ਬੂਤੀ ਨਾਲ ਲੜ ਸਕੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।